ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਆਪਣੇ ਲੱਕ ਤੋਂ ਆਪਣੇ ਸ਼ੈਟਿਕ ਨਰਵ ਜਿਹੜੀ ਆ ਉਹ ਦਬ ਗਈ ਹੈ ਤਾਂ ਆਪਾਂ ਨੂੰ ਕਿਹੜੇ ਆਮ ਜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ ਕਿ ਆਪਣਾ sciatica ਦਾ ਦਰਦ ਹੈ ਜੋ ਠੀਕ ਹੋ ਜਾਵੇ। ਦਰਅਸਲ ਹੁੰਦਾ ਕੀ ਹੈ, ਆਪਣੇ ਲੱਕ ਦੇ ਜੋ ਮਣਕੇ ਨੇ ਲੰਬਰ ਲੈਵਲ ਵਾਲੇ, ਉੱਥੋਂ ਇੱਕ ਨਸ ਦਬ ਜਾਂਦੀ ਹੈ, ਜਿਹੜੀ sciatica nerve ਹੈ ਆਪਣੀ ਪੂਰੀ ਪੱਟ ਤੇ ਪਿਛਲੇ ਪਾਸੇ ਹੁੰਦੀ ਹੋਈ, ਦੋਨੇ ਗੋਡੇ ਦੇ ਬੈਕ ਤੋਂ ਹੁੰਦੀ ਹੋਈ, ਖੁੱਚਾਂ ਤੋਂ ਹੁੰਦੀ ਹੋਈ ਨੀਚੇ ਜਾਂਦੀ ਹੈ, ਪਿੰਜਣੀ ਦੇ ਥਰੂ ਪੈਰ ਤੱਕ ਸਪਲਾਈ ਕਰਦੀ ਹੈ। ਉਹ ਜਦੋਂ ਨਸ ਦਬ ਜਾਂਦੀ ਹੈ ਤਾਂ ਆਪਣੇ ਕਿਤੇ ਕਿਤੇ ਦਰਦ ਔਰ ਕਿਤੇ ਕਿਤੇ ਸੁੰਨਾਪਣ ਔਰ ਇਦਾਂ ਲੱਗਣਾ ਵੀ ਕੀੜੀਆਂ ਜਿਹੀਆਂ ਚੱਲਦੀਆਂ ਨੇ। ਸੋ ਇਸ ਨੂੰ ਦੂਰ ਕਰਨ ਲਈ ਬੜੀਆਂ ਆਸਾਨ ਕਸਰਤਾਂ ਨੇ। ਜ਼ਿਆਦਾਤਰ ਜਿਹੜੇ ਲੋਕ ਬੈਠ ਕੇ ਕੰਮ ਕਰਦੇ ਆ ਜਾਂ ਖੜ੍ਹ ਕੇ ਕੰਮ ਕਰਦੇ ਆ, ਉਹਨਾਂ ਦੀ ਹੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਜਾਂ ਫਿਰ ਇਹ ਜਿਹੜੇ ਸਪੋਰਟਸ ਪਰਸਨ ਨੇ ਉਹ ਗਿਰ ਜਾਣ ਉਦੋਂ ਬਾਅਦ ਇਹ ਸਮੱਸਿਆ ਆਉਂਦੀ ਹੈ, ਜਾਂ ਫਿਰ ਆਪਾਂ ਕਾਰ ਚਲਾ ਰਹੇ ਸੀ, ਆਪਣਾ ਕੋਈ ਇਹੋ ਜਿਹਾ ਐਕਸੀਡੈਂਟ ਹੋ ਗਿਆ ਕਿ ਆਪਣੀ ਬੈਕ ਤੋਂ ਆਪਣੀ ਨਸ ਦਬ ਗਈ ਔਰ ਆਪਣੇ ਸ਼ੈਟਿਕ ਦਾ ਦਰਦ ਹੈ ਜੋ ਸ਼ੁਰੂ ਹੋ ਗਿਆ। ਸੋ ਉਹਦੇ ਲਈ ਆਸਾਨ ਕਸਰਤਾਂ ਨੇ, ਘਰ ਦੇ ਵਿੱਚ ਤੁਸੀਂ ਆਪਣੇ ਬੈੱਡ ਤੇ ਕਰ ਸਕਦੇ ਹੋ ਔਰ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ ਤਾਂ ਬਹੁਤ ਜਲਦੀ ਰਾਹਤ ਪਾ ਸਕਦੇ ਹੋ। ਕਈ ਵਾਰ ਕੀ ਹੁੰਦਾ, sciatica ਦਾ ਦਰਦ ਤਿੰਨ ਤਿੰਨ ਚਾਰ ਚਾਰ ਮਹੀਨੇ ਚੱਲਦਾ ਰਹਿੰਦਾ। ਸੋ ਤੁਸੀਂ ਘਬਰਾਉਣਾ ਨਹੀਂ, ਰੈਗੂਲਰ ਕਸਰਤਾਂ ਕਰੋ, ਤੁਹਾਨੂੰ ਬਹੁਤ ਜਲਦ ਆਰਾਮ ਮਿਲਣ ਵਾਲਾ ਹੈ। ਵੀਡੀਓ ਨੂੰ ਐਂਡ ਤੱਕ ਦੇਖਣਾ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਤਾਂ ਮੇਰਾ ਨਾਮ Dr.Gursher Singh Saran, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ ਔਰ ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਸਾਨੂੰ ਉੱਥੇ ਵੀ ਫੋਲੋ ਕਰ ਸਕਦੇ ਹੋ ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸੋ ਆਓ ਸਟਾਰਟ ਕਰਦੇ ਹਾਂ ਅੱਜ ਦੀਆਂ ਆਸਾਨ ਆਸਾਨ ਕਸਰਤਾਂ। ਸੋ ਆਓ ਸ਼ੁਰੂ ਕਰੀਏ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵਨ ਐਕਸਰਸਾਈਜ਼ ਕੀ ਹੈ? ਸਭ ਤੋਂ ਪਹਿਲਾਂ ਤੁਸੀਂ ਸੈਰ ਕਰਨੀ ਹੈ। ਅਗਰ ਜਿੰਨੀ ਕੁ ਵੀ ਤੁਹਾਡੇ ਤੋਂ ਹੋ ਸਕੇ ਉਹ ਘਰ 'ਚ ਕਰੋ ਜਾਂ ਬਾਹਰ ਕਰੋ, ਜਿੰਨਾ ਤੁਰਿਆ ਜਾਂਦਾ। ਮੰਨ ਲਓ ਤੁਹਾਡੇ ਤੋਂ ਦਸ ਕਦਮ ਤੁਰੇ ਜਾਂਦੇ ਆ, ਤੁਸੀਂ ਦਸ ਕਦਮ ਤੁਰੋ, ਫਿਰ ਬੈਠ ਜਾਓ, ਫਿਰ ਤੁਰੋ, ਫਿਰ ਬੈਠ ਜਾਓ। ਇੱਦਾਂ ਤੁਸੀਂ ਯਾਨੀ ਕਿ ਦਸ ਤੋਂ ਪੰਦਰਾਂ ਮਿੰਟ ਸੈਰ ਕਰਨੀ ਹੈ, ਉਸ ਤੋਂ ਬਾਅਦ ਕਸਰਤਾਂ ਕਰਨੀਆਂ ਸ਼ੁਰੂ ਕਰਦੀਆਂ। ਇੱਦਾਂ ਕਰਨ ਨਾਲ ਕੀ ਹੋ ਜਾਏਗਾ, ਜਿਹੜਾ ਆਪਣਾ ਬਲੱਡ ਦਾ ਸੰਚਾਰ ਹੈ ਜਾਂ ਖੂਨ ਦਾ ਸੰਚਾਰ ਹੈ, ਬਲੱਡ ਸਰਕੂਲੇਸ਼ਨ ਹੈ, ਉਹ ਚੱਲਦੀ ਰਹਿੰਦੀ ਹੈ। ਸੋ ਪਹਿਲੀ ਕਸਰਤ ਕੀ ਹੈ, ਆਪਾਂ ਬੈੱਡ ਤੇ ਲੇਟ ਜਾਣਾ ਹੈ, ਸਿੱਧੇ ਲੇਟ ਕੇ ਔਰ ਗੋਡਾ ਮੋੜਿਆ ਔਰ ਲੱਤ ਉੱਪਰ ਚੱਕਤੀ ਔਰ ਗੋਡੇ ਦੇ ਪਿੱਛੋਂ ਇੱਦਾਂ ਫੜ ਕੇ ਆਪਾਂ ਉੱਪਰ ਨੀਚੇ ਕਰਨੀ ਆ। ਇਸ ਨੂੰ ਕਹਿੰਦੇ ਆ ਨਰਵ ਗਲਾਈਡ।
ਇਸ ਨੂੰ ਤੁਸੀਂ ਦਸ ਤੋਂ ਪੰਦਰਾਂ ਵਾਰ ਕਰੋਗੇ। ਇਹ ਹੋਗੀ ਤੁਹਾਡੀ ਪਹਿਲੀ ਕਸਰਤ। ਇੱਕ, ਫਿਰ ਦੋ, ਤਿੰਨ, ਜਿੰਨੀ ਲੱਤ ਸਿੱਧੀ ਕਰ ਸਕਦੇ ਹੋ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਚਾਹੇ ਨਾ ਤੁਹਾਡੇ ਦਰਦ ਇੱਕ ਪਾਸੇ ਹੋਵੇ, ਪਰ ਤੁਸੀਂ ਇਹ ਕਸਰਤ ਆ ਜਿਹੜੀ ਇਹ ਦੋਨੋਂ ਸਾਈਡ ਕਰਨੀ ਹੈ। ਹੁਣ ਦੂਸਰੀ ਸਾਈਡ ਵੀ ਸੇਮ ਉਵੇਂ ਫੜ ਕੇ ਉੱਪਰ ਇੱਕ, ਇੱਦਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਸੋ ਇਸ ਨੂੰ ਵੀ ਤੁਸੀਂ ਤਿੰਨ ਵਾਰੀ ਇੱਧਰ, ਤਿੰਨ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ ਨਰਵ ਗਲਾਈਡ। ਦੂਸਰਾ ਸਟ੍ਰੈਚ ਕੀ ਹੈ? Figure of four stretch. ਦੋਨੋਂ ਗੋਡੇ ਮੋੜ ਲਏ, ਇਹ ਲੱਤ ਇਹਦੇ ਉੱਪਰ ਰੱਖਾਂਗੇ ਔਰ ਆਪਾਂ ਇਸ ਨੂੰ ਆਪਣੀ ਛਾਤੀ ਨਾਲ ਲਾ ਕੇ ਇੱਥੇ ਆਪਾਂ ਹੋਲਡ ਕਰਨਾ ਸਿਰਫ ਪੰਜ ਸੈਕਿੰਡ ਲਈ। ਇੱਕ, ਦੋ, ਤਿੰਨ, ਚਾਰ, ਪੰਜ, then ਆਪਾਂ ਛੱਡ ਦੇਣਾ। ਇੱਦਾਂ ਹੀ ਤੁਸੀਂ ਦੂਸਰੀ ਸਾਈਡ ਦੇਖੋ ਧਿਆਨ ਨਾਲ, ਆਪਾਂ ਗੋਡਾ ਮੋੜਿਆ ਔਰ ਇਸ ਦੇ ਉੱਪਰ ਰੱਖਿਆ ਔਰ ਇਸ ਨੂੰ ਆਪਾਂ ਛਾਤੀ ਨਾਲ ਲਾਉਣ ਦੀ ਕੋਸ਼ਿਸ਼, ਇੱਥੇ ਆਪਾਂ ਹੋਲਡ ਕੀਤਾ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਵਾਪਸ, ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਰੱਖਿਆ, ਫਿਰ ਵਾਪਸ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਰੱਖਿਆ, ਫਿਰ ਵਾਪਸ, ਇੱਕ, ਦੋ, ਤਿੰਨ, ਚਾਰ, ਪੰਜ। ਔਰ ਇਸ ਦੇ ਵਿੱਚ ਤੁਸੀਂ ਜਿਹੜਾ ਸਿਰ ਹੈ ਉਹ ਹਵਾ 'ਚ ਵੀ ਰੱਖ ਸਕਦੇ ਹੋ, ਥੱਲੇ ਵੀ ਰੱਖ ਸਕਦੇ ਹੋ। ਪੰਜ ਸੈਕਿੰਡ ਤੋਂ ਵੱਧ ਹੋਲਡ ਨਹੀਂ ਕਰਨਾ, ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਇਹ ਤੁਹਾਡਾ ਫਿਗਰ ਆਫ ਫੋਰ ਸਟ੍ਰੈਚ ਹੈ। ਦੁਬਾਰਾ ਦੇਖਿਓ ਧਿਆਨ ਨਾਲ, ਦੋਨੋਂ ਗੋਡੇ ਮੋੜੇ, ਇਸ ਨੂੰ ਆਪਾਂ ਇਸ ਦੇ ਉੱਪਰ ਰੱਖਿਆ ਔਰ ਇਸ ਨੂੰ ਆਪਾਂ ਆਪਦੀ ਛਾਤੀ ਦੇ ਨਾਲ ਲਾਤਾ। ਇੱਥੇ ਆਪਾਂ ਹੋਲਡ ਕੀਤਾ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, then relax. ਕਸਰਤ ਧਿਆਨ ਨਾਲ ਦੇਖ ਲਿਓ ਤੁਸੀਂ, ਇਹ ਗੋਡਾ ਇਹਦੇ ਉੱਪਰ ਰੱਖ ਰਹੇ ਹਾਂ ਔਰ ਇਸ ਨੂੰ ਆਪਾਂ ਆਪਦੀ ਛਾਤੀ ਦੇ ਨਾਲ ਲਾਉਣ ਦੀ ਕੋਸ਼ਿਸ਼। ਉੱਪਰ ਵੀ ਸਿਰ ਰੱਖ ਸਕਦੇ ਹੋ, ਹਵਾ 'ਚ ਵੀ ਰੱਖ ਸਕਦੇ ਹੋ, ਥੱਲੇ ਵੀ ਰੱਖ ਸਕਦੇ ਹੋ। ਪੰਜ ਸੈਕਿੰਡ ਤੋਂ ਵੱਧ ਹੋਲਡ ਨਹੀਂ ਕਰਨਾ, ਇਸ ਜਗ੍ਹਾ ਤੇ ਸਟ੍ਰੈਚ ਪਏਗਾ ਔਰ ਇੱਕ ਇਹਨੂੰ ਕਿਹਾ ਜਾਂਦਾ ਫਿਗਰ ਆਫ ਫੋਰ ਸਟ੍ਰੈਚ। ਹੁਣ ਜਿਹੜੀ ਤੀਜੀ ਕਸਰਤ ਆ ਉਸ ਦੇ ਵਿੱਚ ਆਪਾਂ ਕੀ ਕਰਾਂਗੇ, ਉਲਟੇ ਆ ਜਾਵਾਂਗੇ ਕੋਬਰਾ ਪੋਜ਼ ਦੇ ਵਿੱਚ। ਕੋਬਰਾ ਪੋਜ਼ ਆ ਗਈ ਔਰ ਇਸ ਦੇ ਵਿੱਚ ਆਪਾਂ ਹਾਫ ਕੋਬਰਾ 'ਚ ਆਪਾਂ ਉੱਪਰ ਜਾਵਾਂਗੇ, ਬਾਹਾਂ ਖੋਲਤੀਆਂ ਇੱਦਾਂ, ਇੱਕ, ਫਿਰ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੁਬਾਰਾ ਫਿਰ ਦੇਖੋ, ਆਪਾਂ ਇਹਦੇ ਵਿੱਚ ਬਾਹਾਂ ਖੋਲੀਆਂ ਹੋਈਆਂ ਨੇ ਔਰ ਉੱਪਰ ਉੱਠ ਰਹੇ ਹਾਂ, ਇੱਕ, ਫਿਰ ਦੋ, ਫਿਰ ਤਿੰਨ, ਹੋਲਡ ਨਹੀਂ ਕਰਨਾ ਇਹ 'ਚ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਤੇ ਤੁਸੀਂ ਤਿੰਨ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਹਾਫ ਕੋਬਰਾ। ਇਹਦੇ ਵਿੱਚ ਹੋਲਡ ਨਹੀਂ ਕਰਨਾ, ਬਸ ਇੱਕ ਸੈਕਿੰਡ ਲਈ ਉੱਪਰ ਜਾਣਾ, ਫਿਰ ਥੱਲੇ ਆ ਜਾਣਾ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਹੁਣ ਜਿਹੜੀ ਚੌਥੀ ਕਸਰਤ ਆ, ਬਹੁਤ ਸੌਖੀ ਕਸਰਤ ਆ। ਇਹ ਇਦਾਂ ਹੀ ਸੀਰੀਅਲ ਆਰਡਰ 'ਚ ਆਪਾਂ ਕਰਾਂਗੇ। ਚੌਥੀ ਕਸਰਤ ਕੀ ਕਰਾਂਗੇ ਆਪਾਂ? ਦੋਨੋਂ ਗੋਡੇ ਆਪਦੇ ਛਾਤੀ ਦੇ ਨਾਲ ਲਾ ਦੇਣੇ ਆ, ਪਿੱਛੋਂ ਫੜਨੇ ਆ ਗੋਡੇ ਔਰ ਇੱਥੇ ਪੂਰਾ ਜ਼ੋਰ ਕੇ ਨਾਲ ਲਾ ਦੇਣੇ ਆ। ਇੱਥੇ ਆਪਾਂ ਹੋਲਡ ਕਰਨੇ ਆ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਸੋ ਇਸ ਨੂੰ ਵੀ ਤੁਸੀਂ ਪੂਰੇ ਪੰਜ ਵਾਰੀ ਕਰਨਾ। ਦੋਨੋਂ ਗੋਡੇ ਛਾਤੀ ਨਾਲ ਲਾਉਣੇ, ਨੀ ਟੂ ਚੈਸਟ, ਗੋਡੇ ਪਿੱਛੋਂ ਫੜੇ ਔਰ ਜ਼ੋਰ ਦੀ ਦੱਬ ਦੇਣੀ ਆਪਾਂ, ਪੂਰੀ ਜ਼ੋਰ ਦੀ, ਜਿੰਨਾ ਜ਼ੋਰ ਲਾ ਸਕਦੇ ਹੋ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਹੋ ਗਈ ਤੁਹਾਡੀ ਚੌਥੀ ਕਸਰਤ, ਜਿਸ ਨੂੰ ਆਪਾਂ ਕਿਹਾ ਨੀ ਟੂ ਚੈਸਟ। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ, ਉਹ 'ਚ ਆਪਾਂ ਕੀ ਕਰਾਂਗੇ? ਟਰੰਕ ਰੋਟੇਸ਼ਨ ਕਰਾਂਗੇ। ਦੋਨੋਂ ਗੋਡੇ ਮੋੜ ਲਏ, ਦੋਨੋਂ ਆਪਾਂ ਸਾਈਡ ਤੇ ਲੈਣੇ ਆ, ਗਰਦਨ ਦੂਸਰੀ ਸਾਈਡ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਹੁਣ ਦੂਸਰੀ ਸਾਈਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਕਿਸੇ ਨੂੰ ਆਪਾਂ ਗਿੱਟੇ ਫੜਾ ਵੀ ਸਕਦੇ ਹਾਂ। ਅਗਰ ਗਿੱਟੇ ਕਿਸੇ ਨੂੰ ਫੜਾ ਦਾਂਗੇ ਤਾਂ ਇੱਥੇ ਜ਼ਿਆਦਾ ਸਟ੍ਰੈਚ ਪਏਗਾ। ਮੰਨ ਲਓ ਕਿਸੇ ਨੇ ਗਿੱਟੇ ਫੜੇ ਹੋਏ ਆ ਨਾ, ਤਾਂ ਆਪਾਂ ਇੱਧਰ ਪੂਰਾ ਥੱਲੇ ਲਾ ਦੇਣਾ ਔਰ ਗਰਦਨ ਦੂਸਰੀ ਸਾਈਡ, ਇਸ ਜਗ੍ਹਾ ਤੇ ਪੂਰੀ ਖਿੱਚ ਪਏਗੀ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਆਪਾਂ ਫੇਰ ਦੂਸਰੀ ਸਾਈਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਪੰਜ ਵਾਰੀ, ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਟਰੰਕ ਰੋਟੇਸ਼ਨ ਐਕਸਰਸਾਈਜ਼। ਤੋਂ ਸਾਰੀਆਂ ਕਸਰਤਾਂ ਹੋ ਜਾਣ, ਉਸ ਤੋਂ ਬਾਅਦ ਤੁਸੀਂ ਦਸ ਤੋਂ ਪੰਦਰਾਂ ਮਿੰਟ ਲਈ ਹੌਟ ਪੈਕ ਲੈਣਾ ਹੈ। ਇਹ ਜਿਹੜਾ ਹੌਟ ਪੈਕ ਹੈ, ਸਾਡੇ ਕੋਲ ਕਣਕ ਵਾਲਾ ਹੈ। ਤੁਸੀਂ ਇਸ ਨੂੰ ਆਪਣੇ ਘਰ 'ਚ ਵੀ ਬਣਾ ਸਕਦੇ ਹੋ। ਇੱਕ ਕੱਪੜਾ ਲਓ, ਉਹਦੇ ਵਿੱਚ ਕਣਕ ਪਾਓ ਔਰ ਇਹਨੂੰ ਮਾਈਕ੍ਰੋਵੇਵ ਕਰੋ ਤਾਂ ਆਪਣੇ ਚਾਰ ਤੋਂ ਪੰਜ ਮਿੰਟ ਔਰ ਇਹ ਗਰਮ ਹੋ ਜਾਏਗਾ। ਅਗਰ ਤੁਹਾਡੇ ਕੋਲੇ ਨਹੀਂ ਹੈ ਤਾਂ ਤੁਸੀਂ ਗਰਮ ਪਾਣੀ ਵਾਲੀ ਬੋਤਲ ਨਾਲ ਇਹਨੂੰ ਨੀਚੇ ਰੱਖ ਲੈਣਾ ਇੱਦਾਂ ਔਰ ਇਸ ਦੇ ਉੱਪਰ ਇੱਦਾਂ ਲੱਕ ਵਾਲੀ ਜਗ੍ਹਾ ਤੇ ਇੱਦਾਂ ਲੇਟ ਜਾਣਾ ਹੈ ਔਰ ਲੱਤਾਂ ਸਿੱਧੀਆਂ ਕਰ ਦੇਣੀਆਂ ਹੈ। ਦਸ ਤੋਂ ਪੰਦਰਾਂ ਮਿੰਟ ਕਸਰਤ ਕਰਨ ਤੋਂ ਪਹਿਲਾਂ ਦੇ ਲਓ, ਚਾਹੇ ਬਾਅਦ 'ਚ ਦੇ ਲਓ, ਸੇਕ ਸਵੇਰੇ ਸ਼ਾਮ ਜ਼ਰੂਰ ਦਿਓ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰਦੇ ਹੋ, ਤੁਸੀਂ ਜੋ ਨਸ ਦਬ ਗਈ ਹੈ ਉਸ ਤੋਂ ਤੁਸੀਂ ਬਹੁਤ ਜਲਦੀ ਰਾਹਤ ਪਾ ਸਕਦੇ ਹੋ ਔਰ ਜਿਹੜਾ sciatica ਦਾ ਦਰਦ ਹੈ ਉਸ ਤੋਂ ਵੀ ਬਹੁਤ ਜਲਦੀ ਤੁਸੀਂ ਰਾਹਤ ਪਾ ਸਕਦੇ ਹੋ। ਅਗਰ ਤੁਸੀਂ ਸਾਡੀ ਵੀਡੀਓ ਦੇਖ ਕੇ ਕਸਰਤ ਸ਼ੁਰੂ ਕਰਤੀ ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਔਰ ਅਗਰ ਤੁਹਾਨੂੰ ਆਰਾਮ ਮਿਲਿਆ ਤਾਂ ਵੀ ਸਾਨੂੰ ਦੱਸਣਾ, ਤਾਂ ਕਿ ਸਾਨੂੰ ਪਤਾ ਲੱਗੇ ਵੀ ਕਸਰਤਾਂ ਤੁਹਾਡੇ ਲਈ ਕਿੰਨੀਆਂ ਲਾਭਦਾਇਕ ਹੋ ਰਹੀਆਂ ਨੇ ਜਾਂ ਨਹੀਂ ਹੋ ਰਹੀਆਂ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।